ਜੋ ਆਪਾਂ ਅੱਜ ਕਈ ਖਬਰਾਂ ਤੇ ਜਿਹੜਾ ਨਜ਼ਰ ਕਰਦੇ ਆ, ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਤੇ। ਬੜੇ ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ। ਇਹਦੇ ਵਿੱਚ ਬੜੇ ਜਿਹੜਾ ਤੱਥ ਨੇ, ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਕੀ ਕੁਝ ਹੋ ਰਿਹਾ, ਉਹਨਾਂ ਬਾਬਤ ਆਪਾਂ ਗੱਲਬਾਤ ਕਰਾਂਗੇ ਅੱਜ ਸਾਰੀ। ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੇ ਚੰਗੀ ਲੱਗੀ, ਤੇ ਕਮੈਂਟ ਜ਼ਰੂਰ ਕਰਨੇ ਆਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਅੱਜ ਉਹਨਾਂ ਖਬਰਾਂ ਦੀ ਕਰਦੇ ਆ ਜਿਹੜਾ ਕਿ ਇਸ ਵਕਤ ਅੱਜ ਦੀਆਂ ਆਪਾਂ ਕਹਿੰਦੇ ਕਿ ਖਾਸ ਖਬਰਾਂ ਨੇ, ਮੇਨ ਮੁੱਦੇ ਆ, ਤੇ ਕਈ ਮੁੱਦੇ ਆਪਾਂ ਵਿਚਾਰਾਂਗੇ। ਧਿਆਨ ਦੇ ਨਾਲ ਵੀਡੀਓ ਜ਼ਰੂਰ ਸੁਣ ਲੈਣਾ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਆ ਤਰਨਤਾਰਨ ਸਾਹਿਬ ਦੀ ਸੀਟ ਦੀ, ਜਿਹੜੀ ਜਿਮਨੀ ਚੋਣ ਹੋ ਰਹੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿੱਥੇ ਸਿਆਸੀ ਪਾਰਟੀਆਂ ਦੇ ਨਾਲ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਤੋਂ ਬਣੀ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਮੁੱਚੇ ਪੰਥ ਵੱਲੋਂ ਜਿਹੜਾ ਉਮੀਦਵਾਰ ਜਿਹੜਾ ਐਲਾਨਿਆ ਗਿਆ ਭਾਈ ਮਨਦੀਪ ਸਿੰਘ, ਜੋ ਕਿ ਸੰਦੀਪ ਸਿੰਘ ਸੰਨੀ ਦਾ ਭਰਾ ਹੈਗਾ, ਉਹਦੇ ਬਾਬਤ ਜੋ ਕੁਝ ਉੱਥੇ ਹੋ ਰਿਹਾ, ਅੱਡੀ ਚੋਟੀ ਦਾ ਜ਼ੋਰ ਲੱਗ ਰਿਹਾ ਕਿ ਮਨਦੀਪ ਸਿੰਘ ਨੂੰ ਕਿਵੇਂ ਹਰਾਉਣਾ ਤੇ ਕਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨੀ ਆ, ਕਿਵੇਂ ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਨੇ ਹੜ੍ਹਾਂ ਦੇ ਸਮੇਂ ਸਭ ਤੋਂ ਪਹਿਲਾਂ ਕੈਂਪ ਚਲਾਏ, ਉਦੋਂ ਪੁਲਿਸ ਮਗਰ ਪਈ ਰਹੀ, ਸਰਕਾਰ ਉਦੋਂ ਮਗਰ ਪਈ ਰਹੀ, ਤੇ ਹੁਣ ਜਾ ਕੇ ਪਤਾ ਲੱਗਿਆ ਕਿ ਦੋ ਸਿੱਖ ਪ੍ਰਚਾਰਕ ਨੌਜਵਾਨ ਨੇ ਜਿਹੜਾ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ, ਕਿਉਂਕਿ ਉਹ ਮੁੱਢਲੀ ਕਤਾਰ ਦੇ ਵਿੱਚ ਨੇ ਤੇ ਮੁੱਖ ਬੁਲਾਰੇ ਨੇ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਆ, ਉਹਦੇ ਮੁੱਖ ਬੁਲਾਰੇ ਆ ਚਮਕੌਰ ਸਿੰਘ ਆ ਤੇ ਬਰਿੰਦਰ ਸਿੰਘ ਆ, ਸ਼ਾਇਦ ਹਰਜਿੰਦਰ ਸਿੰਘ, ਸੌਰੀ ਹਰਜਿੰਦਰ ਸਿੰਘ ਤਲਵੰਡੀ, ਜਿਨ੍ਹਾਂ ਤੇ ਦੱਸਿਆ ਜਾ ਰਿਹਾ ਕਿ ਪਰਚਾ ਦਰਜ ਕੀਤਾ ਗਿਆ ਸਰਕਾਰ ਵੱਲੋਂ। ਪਰ ਇੱਕ ਮੈਂ ਵੀਡੀਓ ਸੁਣ ਸੁਣ ਰਿਹਾ ਸੀ, ਇੱਕ ਬੰਦਾ ਕਹਿ ਰਿਹਾ ਜੀ ਮੈਂ ਦਮਾਲੇ ਵਾਲਾ, ਇਹ ਮੈਂ ਪਰਚਾ ਕਰਾਇਆ, ਸਰਕਾਰ ਨੇ ਨਹੀਂ ਕਰਾਇਆ। ਮੈਂ ਦੱਸਣਾ ਚਾਹਣਾ ਉਹਨਾਂ ਲੋਕਾਂ ਨੂੰ ਕਿ ਦਮਾਲੇ ਬੜੇ ਬੜਿਆਂ ਨੇ ਬੰਨ੍ਹਿਆ ਇੱਥੇ, ਦਮਾਲਾ ਨਿਹੰਗ ਪੂਲੇ ਨੇ ਵੀ ਬੰਨਿਆ ਸੀ, ਦਮਾਲੇ ਵਾਲੇ ਬੜੇ ਨੇ, ਬੜੇ ਦਮਾਲਾ ਸਜਾ ਕੇ ਜਿਹੜਾ ਜੋ ਪੰਜਾਬ ਦਾ ਘਾਣ ਕੀਤਾ, ਜੋ ਪੰਥ ਦਾ ਮਖੌਟਾ ਪਾ ਕੇ ਅਕਾਲੀ ਦਲ ਬਾਦਲ ਨੇ ਹੁਣ ਤੱਕ ਘਾਣ ਕੀਤਾ ਨੀਲੀ ਪੱਗ ਬੰਨ੍ਹ ਕੇ, ਤੇ ਜੋ ਕੁਝ ਉਹਨਾਂ ਨੇ ਕੀਤਾ ਤੇ ਉਹ ਤੁਹਾਡੇ ਸਾਹਮਣੇ ਆ। ਜੇ ਦਮਾਲਾ ਬੰਨ੍ਹ ਲਿਆ, ਇਹਦਾ ਮਤਲਬ ਕਹਿੰਦੇ ਸਰਕਾਰ ਨੇ ਪਰਚਾ ਨਹੀਂ ਕਰਾਇਆ, ਮੈਂ ਕਰਾਇਆ ਕਹਿੰਦਾ। ਹੁਣ ਭਗਵੰਤ ਮਾਨ ਆ ਕੇ ਇੱਥੇ ਆਪ ਪਰਚਾ ਕਰਾਊਗਾ, ਭਗਵੰਤ ਮਾਨ ਖੁਦ ਕਹੂਗਾ ਵੀ ਮੈਂ ਪਰਚਾ ਕਰਾਇਆਗਾ। ਉਹ ਤੁਹਾਡੇ ਵਰਗੇ ਵਿਹਲੜ ਬੰਦੇ ਹੁੰਦੇ ਆ ਜਿਹੜੇ, ਉਹਨਾਂ ਨੂੰ ਅੱਗੇ ਲਾਇਆ ਜਾਂਦਾ ਹੈਗਾ। ਇਹ ਫਿਰ ਲੋਕ ਇੱਕ ਨਵਾਂ ਇਹਨਾਂ ਨੇ ਜਿਹੜਾ ਕਾਨੂੰਨ ਦੇ ਵਿੱਚ ਆ, ਕਾਨੂੰਨ ਦੀਆਂ ਧੱਜੀਆਂ ਨੂੰ ਸਰੇਆਮ ਕਿਵੇਂ ਉਡਾਉਂਦੇ ਆ ਲੋਕ, ਇੱਕ ਜਾਤੀ ਸੂਚਕ ਨਾਮ ਦੇ ਲੈ ਕੇ। ਦੇਖੋ, ਜਿਹੜਾ ਖਾਲਸਾ ਉਹ ਕਿਸੇ ਜਾਤ ਪਾਤ ਦਾ ਨੂੰ ਨਹੀਂ ਮੰਨਦਾ।
ਇਹ ਆਪ ਜਾਤ ਪਾਤ ਨੂੰ ਬੜਾਵਾ ਦੇ ਰਹੇ ਆ। ਖਾਲਸਾ ਕਿਸੇ ਜਾਤ ਪਾਤ ਦੀ ਗੱਲ ਹੀ ਨਹੀਂ ਕਰਦਾ। ਪੱਤਰਕਾਰ ਭਾਈਚਾਰਾ, ਅਸੀਂ ਵੀ ਜਿਹੜਾ ਕਿ ਕਰੀਬ ਵੀਹ ਸਾਲਾਂ ਤੋਂ ਇਸ ਖਿੱਤੇ ਨਾਲ ਜੁੜੇ ਹੋਏ ਆ। ਪ੍ਰਿੰਟ ਮੀਡੀਆ ਸੀ ਜਿਹੜਾ, ਉਸ ਤੋਂ ਬਾਅਦ ਜਿਹੜਾ ਹੌਲੀ ਹੌਲੀ ਸੋਸ਼ਲ ਮੀਡੀਆ ਦਾ ਯੁੱਗ ਆਇਆ ਤੇ ਇਸ ਨੂੰ ਜਿਹੜਾ ਇਸ ਕਰਕੇ ਜਿਹੜਾ ਬੜੇ ਇੱਥੇ ਜਿਹੜਾ ਵਿਦਵਾਨ ਵੀ ਪੈਦਾ ਹੋਏ ਤੇ ਪੱਤਰਕਾਰ ਵੀ ਪੈਦਾ ਹੋਏ। ਚਲੋ ਹਰ ਇੱਕ ਦਾ ਅਧਿਕਾਰ ਆ, ਹਰ ਇੱਕ ਦਾ ਬੋਲਣ ਦਾ ਲਹਿਜਾ ਗਾ, ਪੱਤਰਕਾਰੀ ਕਰੋ, ਪਰ ਇੰਨਾ ਵੀ ਨਾ ਗਿਰ ਜਾਓ ਕਿ ਸਰਕਾਰਾਂ ਦੇ ਥੱਲੇ ਲੱਗ ਕੇ ਕਿਸੇ ਦੇ ਨੌਜਵਾਨਾਂ ਤੇ ਝੂਠੇ ਪਰਚੇ ਦਰਜ ਕਰਾਉਣ ਲੱਗ ਜਾਓ ਕਿ ਸਾਡੀ ਜੀ ਬੇਇੱਜ਼ਤੀ ਕਰ ਦਿੱਤੀ। ਬੇਇੱਜ਼ਤੀ ਕਰਨ ਨੂੰ ਦੱਸੋ ਤੁਹਾਨੂੰ ਕੀ ਕਹਿ ਦਿੱਤਾ, ਕਿ ਤੁਹਾਡੇ ਡਾਂਗ ਮਾਰ ਦਿੱਤੀ ਬੰਦੇ ਨੇ? ਬੇਇੱਜ਼ਤੀ ਤੁਸੀਂ ਕਰ ਰਹੇ ਹੋ ਅਗਲੇ ਦੀ, ਉਲਟਾ ਤੁਸੀਂ ਪਰਚਾ ਕਰਵਾ ਰਹੇ ਹੋ। ਬਹੁਤ ਮੰਦਭਾਗਾ ਗਾ ਇਹ। ਇਹ ਪੱਤਰਕਾਰ ਦੇ ਨਾਮ ਤੇ ਜਿਹੜੇ ਕੁਝ ਲੋਕ ਹੁੰਦੇ ਆ, ਉਹ ਕਲੰਕ ਨੇ। ਮੈਂ ਤੁਹਾਨੂੰ ਹਰ ਸੁਸਾਇਟੀ ਵਿੱਚ ਕਹਿਣਾ ਹੈਗਾ, ਅਸੀਂ ਵੀ ਚਾਹੇ ਪੱਤਰਕਾਰ ਆ, ਸਾਡੇ ਵਿੱਚ ਵੀ ਬਹੁਤ ਕਮੀਆਂ ਹੋਣਗੀਆਂ, ਅਸੀਂ ਵੀ ਕਿਸੇ ਦੇ ਲਈ ਕਲੰਕ ਬਣ ਸਕਦੇ ਆ। ਸਾਨੂੰ ਵੀ ਜਿਹੜਾ ਸਮੇਂ-ਸਮੇਂ ਸਿਰ ਜਿਹੜਾ ਨੰਗਿਆ ਜ਼ਰੂਰ ਕਰਨਾ ਚਾਹੀਦਾ ਲੋਕਾਂ ਨੂੰ ਕਿ ਕਿਹੜਾ ਪੱਤਰਕਾਰ ਆ ਪੰਥਕ ਆ, ਕਿਹੜਾ ਸਰਕਾਰੀ ਦਲਾਲ ਆ, ਕਿਹੜਾ ਸੱਚ ਦੀ ਗੱਲ ਕਰਦਾ ਗਾ ਜਾਂ ਕਿਹੜਾ ਇੱਕ ਪੱਤਰਕਾਰ ਦੇ ਨਾਂ ਤੇ ਗੁੰਡਾਗਰਦੀ ਕਰਦਾ ਗਾ। ਇਹ ਜ਼ਰੂਰ ਸਾਨੂੰ ਵਿਚਾਰਨਾ ਚਾਹੀਦਾ ਲੋਕਾਂ ਨੂੰ, ਸਾਡੀ ਆਮ ਪਬਲਿਕ ਨੂੰ ਇਹ ਸੋਚਣਾ ਚਾਹੀਦਾ ਕਿ ਹਰ ਇੱਕ ਮਾਈਕ ਚੱਕ ਕੇ ਮੂੰਹ ਦੇ ਵਿੱਚ ਥੋਨਣ ਤੱਕ ਜਾਂਦਾ ਹਰ ਇੱਕ ਵੀ ਤੁਹਾਨੂੰ ਕੋਈ ਜ਼ਰੂਰੀ ਥੋੜ੍ਹੀ ਆ ਕਿ ਤੁਸੀਂ ਜਿਹੜਾ ਉਹਨਾਂ ਸਰਕਾਰਾਂ ਨੂੰ ਜਿਨ੍ਹਾਂ ਨੇ ਪੱਚੀ ਪੱਚੀ ਸਾਲ ਰਾਜ ਕੀਤਾ, ਉਹਨਾਂ ਨੂੰ ਕਦੇ ਸਵਾਲ ਨਹੀਂ ਕਰਨੇ। ਨਾ ਹੀ ਤੁਹਾਨੂੰ ਸਵਾਲ ਕਰਨ ਦੀ ਉਨੀ ਔਕਾਤ ਆ ਤੇ ਨਾ ਹੀ ਸਾਡੀ ਆ। ਸਿੱਧੀ ਗੱਲ ਆ, ਕੁਝ ਹੀ ਪੱਤਰਕਾਰ ਨੇ ਚੁਣਵੇਂ ਪੰਜਾਬ ਦੇ ਵਿੱਚ ਆ, ਇੱਕ ਦੋ ਪਰਸੈਂਟ ਆ, ਜਿਹੜੇ ਕਿ ਹਿੱਕ ਡਾਹ ਕੇ ਸੱਚੀ ਗੱਲ ਕਰ ਸਕਦੇ ਆ, ਜਿਨ੍ਹਾਂ ਨੂੰ ਨੌਲੇਜ ਆ। ਜਿਨ੍ਹਾਂ ਨੂੰ ਕੱਖ ਦੀ ਨੌਲੇਜ ਨਹੀਂ, ਉਹ ਕਹਿੰਦਾ ਜੀ ਮੈਂ ਵੀ ਪੱਤਰਕਾਰ ਆ, ਮੈਂ ਵੀ ਜਿਹੜਾ ਆਮ ਲੋਕਾਂ ਨੂੰ, ਕੱਲ੍ਹ ਪਾਰਟੀ ਆਈ ਆ, ਅੱਜ ਉਹ ਨੌਜਵਾਨ ਨੇ, ਕਥਾਵਾਚਕ ਨੇ, ਉਹਨਾਂ ਨੂੰ ਜਿਹੜਾ ਉਹਨਾਂ ਦੇ ਗਲ ਪੈ ਗਿਆ। ਖੈਰ, ਇਹ ਲੋਕਾਂ ਨੂੰ ਸੋਚਣਾ ਜ਼ਰੂਰ ਚਾਹੀਦਾ ਕੌਣ ਜਿੱਤੂ ਕੌਣ ਹਾਰੂ। ਇਹ ਲੋਕ ਤਰਨਤਾਰਨ ਸਾਹਿਬ ਦੇ ਜਿਹੜਾ ਤੈਅ ਕਰਨਗੇ ਕਿ ਕੀ ਇਤਿਹਾਸ ਰਚਿਆ ਜਾਊਗਾ, ਜਾਂ ਫਿਰ ਲੋਕ ਫਿਰ ਉਹਨਾਂ ਨੂੰ ਜਿਹੜਾ ਜਿਨ੍ਹਾਂ ਨੇ ਕਤਲੇਆਮ ਕਰਾਇਆ ਸੀ ਜਾਂ ਜਿਨ੍ਹਾਂ ਨੇ ਕਤਲ ਕੀਤਾ ਸੀ ਜਾਂ ਜਿਨ੍ਹਾਂ ਦੀ ਸਹਿ ਤੇ ਹੋਇਆ ਸੀ, ਕੀ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਣਗੇ? ਇਹ ਪੱਤਰਕਾਰੀ ਦਾ ਮਿਆਰ ਅੱਜ ਕਿਉਂ ਡਿੱਗ ਰਿਹਾ ਹੈਗਾ? ਜਿਸ ਤਰ੍ਹਾਂ ਮੈਂ ਕਹਿੰਦਾ ਕਿ ਹਰ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਹੁੰਦੀਆਂ, ਉਸ ਤਰ੍ਹਾਂ ਪੱਤਰਕਾਰ ਭਾਈਚਾਰੇ ਵਿੱਚ ਵੀ ਜਿਹੜਾ ਬਹੁਤ ਕਾਲੀਆਂ ਭੇਡਾਂ ਨੇ, ਜ਼ਿਆਦਾਤਰ ਕਾਲੀਆਂ ਭੇਡਾਂ ਨੇ। ਪੱਤਰਕਾਰ ਬਹੁਤ ਇਹ 'ਚ ਵੀ ਘੱਟ ਨੇ, ਬਹੁਤ ਜ਼ਿਆਦੇ। ਮੈਂ ਹੁਣ ਇੱਥੇ ਕੀ ਕਹਾਂ, ਤੇ ਇਹ ਤੁਸੀਂ ਸਮਝ ਲਏ ਇਸ਼ਾਰਾ ਮੇਰਾ। ਜਿਸ ਤਰ੍ਹਾਂ ਮੈਂ ਪੁਲਿਸ ਨੂੰ ਕਹਿੰਦਾ ਹੁੰਦਾ ਕਿ ਪੁਲਿਸ ਦੇ ਵਿੱਚ ਭੇਡਾਂ ਜਿਹੜੀਆਂ ਕਾਫੀ ਆ ਕਾਲੀਆਂ ਤੇ ਸੁੱਚੇ ਸੁੱਚੇ ਬੰਦੇ ਬਹੁਤ ਘੱਟ ਆ, ਪੁਲਿਸ ਮੁਲਾਜ਼ਮ ਅਫਸਰ ਬਹੁਤ ਘੱਟ ਨਜ਼ਰ ਆਉਂਦੇ ਆ। ਤੇ ਦੂਸਰੀ ਖਬਰ ਜੁੜੀ ਅੱਜ ਬਠਿੰਡੇ ਦੇ ਵਿੱਚ ਪੇਸ਼ੀ ਸੀ ਅੱਜ ਕੰਗਣਾ ਰਣੌਤ ਦੀ। ਉਹ ਕੰਗਣਾ ਰਣੌਤ ਆ ਜਿਹੜੀ ਕਿ ਸਮੇਂ ਸਿਰ ਵਿਵਾਦਾਂ ਦੇ ਵਿੱਚ ਰਹੀ ਆ। ਜਦੋਂ ਅੰਦੋਲਨ ਹੋਇਆ ਦੋ ਹਜ਼ਾਰ ਇੱਕੀ ਦੇ ਵਿੱਚ, ਕਿਸਾਨੀ ਸੰਘਰਸ਼ ਦੇ ਵਿੱਚ ਵਿੱਢਿਆ ਗਿਆ, ਉਦੋਂ ਉਹਨਾਂ ਨੇ ਨਾਂ ਲੈ ਕੇ ਜਿਹੜਾ ਸਾਡੀਆਂ ਮਾਵਾਂ ਭੈਣਾਂ ਨੂੰ ਕਿ ਡੇਢ ਡੇਢ ਸੌ ਤੇ ਦਿਹਾੜੀਆਂ, ਸੌ ਸੌ ਤੇ ਦਿਹਾੜੀਆਂ ਲਿਆਉਂਦੇ ਨੇ ਇਹ ਕਿਸਾਨ, ਇਹਨਾਂ ਨੂੰ ਦਿਹਾੜੀ ਦਿੰਦੇ ਆ, ਜਾਣੀ ਕਿ ਹੋਰ ਅਪਸ਼ਬਦ ਬੋਲੇ। ਉਸ ਤੋਂ ਬਾਅਦ ਵੀ ਜਿਹੜਾ ਲਗਾਤਾਰ ਉਹਨਾਂ ਦੇ ਵਿਵਾਦ ਜੁੜੇ ਰਹੇ। ਬੇਸ਼ੱਕ ਉਹ ਏਅਰਪੋਰਟ ਦਾ ਜਿਹੜਾ ਜਿੱਥੇ ਉਹਨੇ ਚੜ੍ਹਨਾ ਸੀ ਤੇ ਉੱਥੇ ਜਿਹੜਾ ਕਿ ਉਸ ਮੁਲਾਜ਼ਮ ਦੇ ਨਾਲ ਉਹਦਾ ਰੱਪੜ ਪੈਂਦਾ ਹੈਗਾ ਤੇ ਇੱਕ ਉਸ ਲੇਡੀ ਜਿਹੜੀ ਕਿ ਫੌਜ ਦੇ ਵਿੱਚ ਭਰਤੀ ਹੁੰਦੀ ਆ, ਉੱਥੇ ਉਹਨੂੰ ਵੀ ਜਿਹੜਾ ਖਾਲਿਸਤਾਨੀ ਸ਼ਬਦ ਕਹੇ ਜਾਂਦੇ ਆ। ਜਾਣੀ ਕਿ ਕਿਤੇ ਕਿਸਾਨਾਂ ਤੇ ਕਿਤੇ ਸਿੱਖਾਂ ਨੂੰ ਗਾਲਾਂ ਕੱਢਣੀਆਂ, ਕਿਤੇ ਸਿੱਖਾਂ ਨੂੰ, ਕਿਤੇ ਪੰਜਾਬ ਨੂੰ ਕਹਿ ਦੇਣਾ ਇਹ ਪੰਜਾਬ ਨਸ਼ੇੜੀ ਆ, ਪੰਜਾਬ ਦਾ ਨਸ਼ਾ ਹਿਮਾਚਲ ਦੇ ਵਿੱਚ ਜਾਂਦਾ। ਪੰਜਾਬ ਨੂੰ ਟਾਰਗੇਟ ਕਰਨ ਵਾਲੀ ਉਹ ਕੰਗਣਾ ਰਣੌਤ ਆ ਜਿਹੜੀ ਕਿ ਬੀਜੇਪੀ ਦੀ ਮੈਂਬਰ ਵੀ ਆ, ਪਾਰਲੀਮੈਂਟ ਵੀ ਜਿਹੜਾ ਉਹ ਪੌੜੀਆਂ ਚੜ੍ਹੀ ਆ ਤੇ ਅਦਾਕਾਰ ਵੀ ਆ। ਤੇ ਅੱਜ ਉਹਦੀ ਬਠਿੰਡੇ ਪੇਸ਼ੀ ਸੀ, ਮਾਨਹਾਨੀ ਦਾ ਕੇਸ ਕੀਤਾ ਹੋਇਆ ਬੇਬੇ ਮਹਿੰਦਰ ਕੌਰ ਨੇ, ਤੇ ਅੱਜ ਉਹਦੀ ਪੇਸ਼ੀ ਸੀ ਤੇ ਪੁਲਿਸ ਛਾਉਣੀ ਦੇ ਵਿੱਚ, ਬਠਿੰਡਾ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਪੁਲਿਸ ਹੀ ਪੁਲਿਸ। ਇਹ ਲੋਕ ਗਾਲਾਂ ਕੱਢ ਕੇ ਮਸ਼ਹੂਰ ਹੁੰਦੇ ਆ। ਇਹ ਲੋਕ ਤੁਹਾਨੂੰ ਗਾਲਾਂ ਕੱਢਣ ਤਾਂ ਇਹਨਾਂ ਨੂੰ ਸਿਕਿਉਰਟੀਆਂ ਮਿਲਦੀਆਂ। ਇਹ ਤੁਹਾਨੂੰ ਤੁਹਾਡੇ ਪੰਜਾਬ ਨੂੰ ਗਾਲਾਂ ਕੱਢਣ ਇਹਨਾਂ ਨੂੰ ਸੁਰੱਖਿਆ ਮਿਲਦੀ ਆ। ਇਹ ਤੁਹਾਨੂੰ ਖਾਲਿਸਤਾਨੀ ਅੱਤਵਾਦੀ ਗਰਦਾਨਣ ਤਾਂ ਇਹਨਾਂ ਨੂੰ ਸੁਰੱਖਿਆ ਮਿਲਦੀ ਆ। ਤਾਂ ਅੱਜ ਪੰਜਾਬ ਸਰਕਾਰ ਹਿਫਾਜ਼ਤ ਕਰ ਰਹੀ ਹੈ ਇਹਨਾਂ ਲੋਕਾਂ ਦੀ, ਜਿਨ੍ਹਾਂ ਕਿ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਦੀਆਂ ਦੱਸਿਆ ਹੋਵੇ। ਅੱਜ ਉਹਦੇ ਖਾਤਰ ਸਾਰੀ ਪੰਜਾਬ ਪੁਲਿਸ ਝੋਕ ਦਿੱਤੀ ਆ, ਰਾਖੀ ਕਰ ਲਓ ਉਹਦੀ। ਅਖੇ ਕਿੱਡੀ ਬੇਸ਼ਰਮੀ ਵਾਲੀ ਗੱਲ ਆ ਇਹ ਪੰਜਾਬ ਦੇ ਲਈ। ਪੰਜਾਬ ਦੀਆਂ ਧੀਆਂ ਭੈਣਾਂ ਔਰਤਾਂ ਨੂੰ ਮੰਦਾ ਸ਼ਬਦ ਬੋਲੇ ਤੇ ਪੰਜਾਬ ਨੂੰ ਇਹ ਗੱਲ ਕਹੇ ਕਿ ਪੰਜਾਬ ਦੇ ਵਿੱਚੋਂ ਚਿੱਟਾ ਸਾਰਾ ਹਿਮਾਚਲ ਨੂੰ ਜਾਂਦਾ, ਜਿਹੜੇ ਕਿ ਹਿਮਾਚਲ ਜਿਹੜਾ ਬਰਬਾਦ ਕਰ ਦਿੱਤਾ, ਤਰ੍ਹਾਂ ਤਰ੍ਹਾਂ ਦੇ ਜਿਹੜਾ ਸਵਾਲ ਉਹ ਚੁੱਕਦੀ ਆ। ਤੇ ਪਰ ਅੱਜ ਹਿਫਾਜ਼ਤ ਪੰਜਾਬ ਸਰਕਾਰ ਕਰ ਰਹੀ ਆ ਉਸ ਕੰਗਣਾ ਰਣੌਤ ਦੀ। ਤੇ ਅਗਲੇ ਖਬਰ ਜੁੜਦੇ ਆ ਭਾਈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਹੜਾ ਕਿ ਕਰੀਬ ਤੀਹ ਸਾਲਾਂ ਤੋਂ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ, ਮਾਨਸਿਕ ਤੌਰ ਤੇ ਜਿਹੜਾ ਸਥਿਤੀ ਆ ਉਹਦੀ ਗੁਜ਼ਰ ਰਿਹਾ ਹੈਗਾ ਕਾਫੀ ਲੰਬੇ ਸਮੇਂ ਤੋਂ। ਉਹਦੀ ਰੀੜ੍ਹ ਦੀ ਹੱਡੀ ਵਿੱਚ ਵੀ ਦਰਦ ਆ, ਜਾਣੀ ਕਿ ਪੂਰਾ ਮਾਨਸਿਕ ਰੋਗ ਰੋਗੀ ਤਰ੍ਹਾਂ ਉਹ ਨੌਜਵਾਨ ਪ੍ਰੋਫੈਸਰ ਸੀ ਜਿਹੜਾ ਜਿਹੜਾ ਕਿ ਇਹ ਦੱਸਿਆ ਜਾ ਰਿਹਾ ਕਿ ਮਨਿੰਦਰਜੀਤ ਬਿੱਟਾ ਬੰਬ ਬਲਾਸਟ ਦੇ ਵਿੱਚ ਜ਼ਖਮੀ ਹੋ ਗਿਆ ਸੀ ਤੇ ਹੁਣ ਬਿੱਟੇ ਨੇ ਤਿਹਾੜ ਜੇਲ੍ਹ ਵਿੱਚ ਬੰਦ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਜਿਹੜੀ ਗੱਲ ਚੱਲ ਰਹੀ ਆ ਕਿ ਉਹਦੀ ਰਿਹਾਈ ਹੋ ਜਾਣੀ ਆ, ਤਾਂ ਇੱਕ ਪੰਜਾਬ ਸਰਕਾਰ ਨੂੰ ਇੱਕ ਅਪੀਲ ਲਿਖੀ ਆ, ਇੱਕ ਚਿੱਠੀ ਲਿਖੀ, ਇੱਕ ਖੱਤ ਲਿਖਿਆ ਗਾ। ਕਹਿੰਦਾ ਭੁੱਲਰ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕਹਿੰਦਾ ਇਹਦੀ ਰਿਹਾਈ ਨਾ ਕੀਤੀ ਜਾਵੇ। ਮਨਿੰਦਰਜੀਤ ਬਿੱਟੇ ਨੇ ਲਿਖੀ ਆ ਪੱਤਰ, ਕਹਿੰਦਾ ਭੁੱਲਰ ਦੀ ਰਿਹਾਈ ਨੈਸ਼ਨਲ ਸੁਰੱਖਿਆ ਲਈ ਵੱਡਾ ਕਹਿੰਦਾ ਖਤਰਾ ਹੈਗਾ। ਬਿੱਟੇ ਨੇ ਦਿੱਲੀ ਦੇ ਸੀਐਮ ਤੇ ਜੇਲ੍ਹ ਅਧਿਕਾਰੀਆਂ ਨੂੰ ਜਿਹੜਾ ਪੱਤਰ ਲਿਖਿਆ ਗਾ। ਦੇਖੋ, ਇਹ ਬਿੱਟਾ ਹੋਇਆ ਜਾਂ ਇੱਕ ਦੋ ਹੋਰ ਹੋਏ, ਇਹਨਾਂ ਨੇ ਹਰ ਇੱਕ ਸਿੱਖ ਕੌਮ ਦਾ, ਚਾਹੇ ਕੋਈ ਸਿੱਖ ਸਿੱਖ ਕੌਮ ਦੀ ਗੱਲ ਕਰਦਾ ਤੇ ਉਹਦੇ ਵਿੱਚ ਇਹਨਾਂ ਨੇ ਲੱਤ ਡਾਉਣੀ ਡਾਉਣੀ ਆ, ਤੇ ਇਹਨਾਂ ਤੇ ਕਦੇ ਚੰਗਾ ਕੰਮ ਨਾ ਹੋਇਆ ਤੇ ਨਾ ਕਦੇ ਹੋਣਾਗਾ। ਤੇ ਸਰੇਆਮ ਇਹ ਲੋਕ ਨੇ ਜਿਹੜੇ ਤੁਹਾਡੇ ਉੱਪਰ ਇੱਕ ਉਹ ਧੱਬਾ ਬਣੇ ਹੋਏ ਕਾਲਾ ਤੇ ਜਿਹੜਾ ਸਿੱਖ ਕੌਮ ਨੂੰ ਵੰਗਾਰ ਰਹੇ ਨੇ। ਪਰ ਅਸੀਂ ਲੋਕ ਸੁੱਤੇ ਪਏ ਆ, ਕਦੇ ਕਿਸੇ ਨੇ ਬਿੱਟੇ ਦਾ ਵਿਰੋਧ ਨਹੀਂ ਕੀਤਾ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਝੰਡੀਆਂ ਚੱਕ ਕੇ ਵਿਰੋਧ ਕਰੋ, ਕਹਿਣ ਦਾ ਭਾਵ ਕਿ ਹਰ ਵੇਲੇ ਇਹਦੀ ਤੁਸੀਂ ਸ਼ਬਦਾਵਲੀ ਦੇਖ ਲਿਓ, ਜਦੋਂ ਟੀਵੀ ਚੈਨਲ ਤੇ ਆਉਂਦਾ ਹੈਗਾ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਦੀ ਭਾਸ਼ਾ ਜਿਹੜਾ ਲੈਂਗੁਏਜ ਹੁੰਦੀ ਹੈ ਇਹਦੀ ਵਰਤਦਾ ਗਾ, ਪਰ ਸਾਰੇ ਚੁੱਪ ਰਹਿੰਦੇ ਆ। ਦੂਸਰੇ ਪਾਸੇ ਅੰਮ੍ਰਿਤਪਾਲ ਨੂੰ ਕਹਿੰਦਾ ਰਾਜਾ ਵੜਿੰਗ ਕਹਿੰਦਾ ਅੰਮ੍ਰਿਤਪਾਲ ਅੰਮ੍ਰਿਤ ਛਕਾਉਂਦਾ ਸੀ ਤੇ ਕਹਿੰਦਾ ਚੰਗਾ ਸੀ, ਪਰ ਕਹਿੰਦਾ ਹੁਣ ਅੰਮ੍ਰਿਤ ਛਕਾਉਣ ਤੋਂ ਬਾਅਦ ਕਹਿੰਦਾ ਉਹਨੇ ਪਾਰਟੀ ਜੁਆਇਨ ਕਰ ਲਈ ਆ, ਆਪਣੀ ਪਾਰਟੀ ਬਣਾ ਲਈ, ਕਹਿੰਦਾ ਹੁਣ ਤਾਂ ਸਾਡੇ ਵਰਗਾ ਹੋ ਗਿਆ। ਕਹਿੰਦਾ ਜੇ ਉਹ ਅੰਮ੍ਰਿਤ ਛਕਾਵੇ ਤਾਂ ਅਸੀਂ ਤਾਂ ਸਾਥ ਦੇਵਾਂਗੇ, ਕਹਿੰਦਾ ਪਰ ਪਾਰਟੀ ਨਾ ਬਣਾਵੇ। ਜਾਣੀ ਕਿ ਡਰ ਦੀਆਂ ਐਡੀਆਂ ਚੂਲਾਂ ਹਿੱਲੀਆਂ ਪਈਆਂ ਇਹਨਾਂ ਪਾਰਟੀਆਂ ਦੀਆਂ, ਨਾ ਇਹਨਾਂ ਨੂੰ ਆਮ ਆਦਮੀ ਪਾਰਟੀ ਦਿੰਦੀ ਆ ਰਾਜੇ ਵੜਿੰਗ ਨੂੰ, ਨਾ ਸੁਖਬੀਰ ਬਾਦਲ ਦੀ ਪਾਰਟੀ ਦਿੰਦੀ ਆ ਅਕਾਲੀ ਦਲ ਬਾਦਲ, ਨਾ ਕੋਈ ਹੋਰ ਪਾਰਟੀ ਦਿੰਦੀ ਆ। ਸਿਰਫ ਇੱਕ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦਿਸਦਾ, ਜੋ ਕਿ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਉਹਦੇ ਉੱਪਰ ਸਿਰਫ ਨਿਸ਼ਾਨੇ ਸਾਧਣ ਤੋਂ ਇਲਾਵਾ ਇਹਦੇ ਸਿਵਾਏ ਕੁਝ ਹੋਰ ਹੈ ਹੀ ਨਹੀਂ ਲੋਕਾਂ ਦੇ। ਇਹ ਸਾਰੀਆਂ ਪਾਰਟੀਆਂ, ਵਿਰਸਾ ਸਿੰਘ ਵਲਟੋਹਾ ਤੋਂ ਕੰਮ ਸ਼ੁਰੂ ਹੋਇਆ ਸੀ, ਸੁਖਬੀਰ ਬਾਦਲ, ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਕਿਵੇਂ ਤਾਂਤਾ ਲੱਗਿਆ ਤੇ ਫਿਰ ਖਡੂਰ ਸਾਹਿਬ ਵਾਸੀਆਂ ਨੇ ਜਿਹੜਾ ਚਾਰ ਲੱਖ ਵੋਟਾਂ ਪਾਈਆਂ, ਦੋ ਲੱਖ ਸਤਾਨਵੇਂ ਹਜ਼ਾਰ ਵੋਟਾਂ ਦੇ ਜਿਹੜਾ ਫਰਕ ਦੇ ਨਾਲ ਜਿੱਤਿਆ, ਐਮਪੀ ਬਣਿਆ, ਜੋ ਕਿ ਅੱਜ ਤੱਕ ਪੌੜੀਆਂ ਨਹੀਂ ਚੜ੍ਹਨ ਦਿੱਤਾ ਗਿਆ।
ਤੇ ਲੋਕਾਂ ਨੂੰ ਇਹ ਡਰ ਪਤਾ ਨਹੀਂ ਕਿਉਂ ਸਤਾ ਰਿਹਾ। ਦੂਸਰੇ ਪਾਸੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆ, ਉਹਨਾਂ ਨੇ ਬਿਆਨ ਦੇ ਵਿੱਚ ਉਹ ਕਿਹਾ ਹੈਗਾ, ਅਕਾਲੀਆਂ ਨੇ ਕਹਿੰਦਾ ਗੁਰੂ ਦੀ ਬਾਣੀ ਗਲੀਆਂ ਦੇ ਵਿੱਚ ਰੋਲੀ ਆ ਤੇ ਕਾਂਗਰਸ ਨੇ ਕਹਿੰਦਾ ਟੈਂਕ ਚੜ੍ਹਾਏ ਨੇ ਤੇ ਹਲੇ ਵੀ ਕਿਹੜੇ ਮੂੰਹ ਦੇ ਨਾਲ ਕਹਿੰਦਾ ਵੋਟਾਂ ਮੰਗਣ ਆਏ ਨੇ। ਇਹ ਵੀ ਇੱਕ ਵੱਡਾ ਸਵਾਲ ਆ ਇਹ ਲੋਕਾਂ ਦੇ ਜ਼ਿਹਨ ਦੇ ਵਿੱਚ ਆ। ਦੇਖੋ, ਅਸੀਂ ਕਿਸੇ ਦੇ ਵਿਰੋਧੀ ਨਹੀਂ, ਨਾ ਹੀ ਕਿਸੇ ਦੇ ਹਮਾਇਤੀ ਆ, ਨਾ ਹੀ ਕਿਸੇ ਦੇ ਅੰਨ੍ਹੇ ਭਗਤ ਆ। ਗੱਲ ਇਹ ਆ, ਜਿੰਨੀ ਕੁ ਕੌੜਾ ਸੱਚ ਹੁੰਦਾ ਉਹ ਤੁਹਾਨੂੰ ਸੁਣਾਉਣੇ ਆ। ਬੇਸ਼ੱਕ ਭਗਵੰਤ ਮਾਨ ਨੇ ਇਹ ਬਿਆਨ ਹੋ ਸਕਦਾ ਕਿ ਚੋਣਾਂ ਮੁਤਾਬਕ ਦਿੱਤਾ ਹੋਵੇ, ਪਰ ਗੱਲ ਹੈ ਸੱਚੀ ਆ। ਗੱਲ ਨੂੰ ਇਹਨੂੰ ਝੁਠਲਾਇਆ ਨਹੀਂ ਜਾ ਸਕਦਾ। ਸਾਹਮਣੇ ਤੁਹਾਡੇ ਟੈਂਕ ਚੜ੍ਹਾਏ ਆ, ਉੱਥੇ ਟੈਂਕ ਚੜ੍ਹਾ ਕੇ ਨਹੀਂ ਸਾਰੇ ਇਕੱਲੇ ਦਰਬਾਰ ਸਾਹਿਬ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਲਾਸ਼ਾਂ ਦੀ ਲਾਸ਼ਾਂ ਢੇਰ ਲਾਏ। ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਅੱਗਾਂ ਲਾਈਆਂ ਗਈਆਂ, ਉਹ ਵੀ ਸਿੱਖ ਭੁੱਲ ਗਏ। ਅਠੱਤਰ ਦਾ ਸਾਕਾ ਵੀ ਭੁੱਲ ਗਏ, ਚੁਰਾਸੀ ਦਾ ਵੀ ਭੁੱਲ ਗਏ। ਨਵੰਬਰ ਉੱਨੀ ਸੌ ਚੁਰਾਸੀ ਕਤਲੇਆਮ ਤਿੰਨ ਦਿਨ ਹੁੰਦਾ ਰਿਹਾ, ਇੱਕ ਨਵੰਬਰ ਤੋਂ ਲੈ ਕੇ ਤਿੰਨ ਨਵੰਬਰ ਤੱਕ, ਉਹ ਵੀ ਸਿੱਖ ਭੁੱਲ ਗਏ। ਤੇ ਨੱਬੇ ਤੋਂ ਪਚਾਨਵੇਂ ਦਹਾਕੇ ਤੱਕ ਚਾਰ ਪੰਜ ਸਾਲ ਜਿਹੜਾ ਸਿੱਖਾਂ ਦੇ ਨੂੰ ਜਿਹੜਾ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਜਿਹੜਾ ਕਾਂਗਰਸ ਦੀ ਸਰਕਾਰ ਵੱਲੋਂ ਜਿਹੜਾ ਨਹਿਰਾਂ ਦਰਿਆਵਾਂ ਦੇ ਵਿੱਚ ਤੋਰਿਆ ਗਿਆ, ਸਰੇਆਮ ਘਾਣ ਕੀਤਾ ਗਿਆ। ਸੂਬੇ ਸਰਹੰਦ ਵਰਗੇ ਕਿੰਨੇ ਬੱਚੜਾ ਅਫਸਰ ਹੋਏ ਤੇ ਉਹ ਸਾਰਾ ਲੋਕਾਂ ਨੂੰ ਚੇਤਾ ਭੁੱਲ ਗਿਆ। ਲੋਕ ਕਹਿੰਦੇ ਸੀ ਅਕਾਲੀ ਆ, ਕੋਈ ਕਹਿੰਦਾ ਕਾਂਗਰਸੀ ਆ, ਕੋਈ ਕਹਿੰਦਾ ਅਸੀਂ ਫਲਾਨੇ ਆ, ਅਸੀਂ ਧਮਕੇ ਆ। ਜਿਹੜੇ ਲੋਕ ਆਪਣੀ ਹੋਂਦ, ਆਪਣੀ ਰਵਾਇਤਾਂ, ਆਪਣਾ ਸਿੱਖ ਧਰਮ ਦਾ ਫਲਸਫਾ, ਆਪਣੇ ਮੁੱਢ ਮੂਲ ਸਿਧਾਂਤ ਜੋ ਭੁੱਲ ਜਾਂਦਾ ਗਾ, ਉਹ ਬਹੁਤਾ ਟਾਈਮ ਆ ਜਿਹੜਾ ਉਹ ਸਿੱਖ ਕਹਾਉਣ ਦੇ ਪਹਿਲੀ ਗੱਲ ਤਾਂ ਲਾਇਕ ਹੀ ਹੈ ਨਹੀਂ। ਉਹਨੂੰ ਸਿੱਖ ਕਹਿਣੇ ਹੀ ਬਹੁਤ ਸ਼ਰਮਨਾਕ ਗੱਲ ਆ, ਕਿਉਂਕਿ ਸਿੱਖ ਦਾ ਕਿਰਦਾਰ ਨਹੀਂ ਹੁੰਦਾ। ਸਿੱਖ ਨਾ ਕਿਸੇ ਨੂੰ ਭੈ ਦਿੰਦਾ, ਨਾ ਡਰਾਉਂਦਾ ਤੇ ਨਾ ਹੀ ਕਿਸੇ ਤੋਂ ਡਰਦਾ ਗਾ, ਨਾ ਹੀ ਸਿੱਖ ਕਿਸੇ ਤੋਂ ਵਾਧਾ ਕਰਦਾ ਗਾ, ਮਜ਼ਲੂਮ ਦੇ ਰੱਖਿਆ ਕਰਦਾ ਗਾ, ਧੀਆਂ ਭੈਣਾਂ ਦੀ ਰੱਖਿਆ ਕਰਦਾ ਗਾ। ਜੰਜੂ ਦੀ ਰਾਖੀ ਲਈ ਨੌਵੇਂ ਪਾਤਸ਼ਾਹ ਜੀ ਨੇ ਆਪਣਾ ਸ਼ਹੀਦ ਦਿੱਤਾ ਤੇ ਤੁਹਾਨੂੰ ਸਾਰਾ ਇਸ ਇਤਿਹਾਸ ਬਾਰੇ ਜਾਣਕਾਰੂ ਆ। ਪਰ ਪਤਾ ਨਹੀਂ ਫਿਰ ਵੀ ਕਿਉਂ ਸਾਡੇ ਲੋਕ ਜਾਣਬੁੱਝ ਕੇ ਅੱਜ ਉਸ ਸਰਕਾਰ ਦੇ ਹੱਕ ਦੇ ਵਿੱਚ ਖਲੋ ਜਾਂਦੇ ਆ ਜਿਨ੍ਹਾਂ ਨੇ ਸਾਡਾ ਸੱਤਿਆਨਾਸ਼ ਘਾਣ ਕੀਤਾ ਹੋਵੇ। ਇਸ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਲਿਖਿਓ ਤੇ ਹੋਰ ਵੀ ਕਈ ਅਹਿਮ ਖਬਰਾਂ ਨੇ, ਉਹ ਅਗਲੀ ਵੀਡੀਓ ਤੱਕ ਸੁਣਾਵਾਂਗੇ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।